ਵਾਹਿ ਖਾਲਸਾ, ਵਾਹਿ ਫਤਿਹ। ਅੱਜ Avtar Singh Madopuri YouTube channel ਤੁਹਾਡਾ ਸੇਵਾਦਾਰ ਅੱਜ ਉਸ ਸਥਾਨਾਂ ਤੇ ਦਾਸ ਹਾਜ਼ਰ ਹੋਇਆ ਹੈ, ਸੇਵਾ ਦਾ ਮੌਕਾ ਦਿੱਤਾ ਜਾ ਰਿਹਾ ਹੈ, ਜਿੱਥੇ ਡੇਰਾ ਸ਼੍ਰੀਮਾਨ ਸੰਤ ਗੋਪਾਲ ਦਾਸ ਜੀ, ਮੁੱਖ ਪ੍ਰਬੰਧਕ ਸ਼੍ਰੀਮਾਨ ਸੰਤ ਬਾਬਾ ਅਜੀਤ ਸਿੰਘ ਜੀ, ਮੁਖੀ ਨਿਰਮਲ ਕੁਟੀਆ ਜੋਹਲਾਂ ਜਲੰਧਰ, ਮੋਤੀ ਮਰਦਾਨ, ਜੋ ਹਰ ਸਾਲ ਦੀ ਤਰ੍ਹਾਂ ਇਸ ਸਥਾਨਾਂ ਤੇ ਜੋ ਮਹੀਨਾਵਾਰ ਸਮਾਗਮ ਕਰਾਇਆ ਜਾ ਰਿਹਾ ਹੈ, ਜੋ 28 ਦਸੰਬਰ ਦਿਨ ਸ਼ਨੀਚਰਵਾਰ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ, 7 ਤੋਂ 9 ਕਰਾਇਆ ਜਾ ਰਿਹਾ ਹੈ। ਉਸ ਸੰਬੰਧ ਵਿੱਚ ਮੇਰੇ ਨਾਲ ਸਾਥ ਖੜ੍ਹੇ ਹਨ ਮੁੱਖ ਗ੍ਰੰਥੀ ਬਾਬਾ ਗੁਰਦੀਪ ਸਿੰਘ ਜੀ। ਉਹਨਾਂ ਕੋਲ ਜਾਣਕਾਰੀ ਲਈਏ, ਇਸ ਸੰਬੰਧੀ ਕੀ ਕਹਿਣਾ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜਿਹੜਾ ਸਮਾਗਮ ਕਰਾ ਰਿਹਾ ਜੀ ਇਸ ਸਥਾਨਾਂ ਤੇ, ਕਿੰਨਵਾਂ ਕਰਾ ਰਹੇ ਹੈ, ਕਿੰਨੇ ਵਜੇ ਆਰੰਭ ਕੀਤਾ ਜਾਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਯੁਗ ਮੈਂ ਕੀਰਤ ਪ੍ਰਧਾਨਾ, ਗੁਰਾਂ ਜਪੇ ਲੈ ਧਨਉ ਸਾਰ। ਡੇਰਾ 108 ਸੰਤ ਬਾਬਾ ਗੋਪਾਲ ਸਿੰਘ ਦੇ ਪਵਿੱਤਰ ਸਥਾਨਾਂ ਤੇ ਕਿ ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੋਹਲਾਂ ਵਾਲਿਆਂ ਦੇ ਦੇਖ ਰੇਖ, ਜੋ ਕਿ ਮਹਾਂਪੁਰਖਾਂ ਤੋਂ ਕੁਝ ਸਮੇਂ ਦੌਰਾਨ ਜਦੋਂ ਦੀ ਮਹਾਂਪੁਰਖਾਂ ਨੇ ਇੱਥੇ ਦੇਖ ਰੇਖ ਸੇਵਾ ਸੰਭਾਲੀ ਹੈ, ਉਦੋਂ ਤੋਂ ਮਹਾਂਪੁਰਖਾਂ ਨੇ ਇਸ ਸਥਾਨ ਨੂੰ, ਜੋ ਕਿ ਮਹੀਨੇ ਦਾ ਚੌਥਾ ਸ਼ਨੀਵਾਰ ਹੁੰਦਾ ਹੈ, ਮਹਾਂਪੁਰਖਾਂ ਨੇ ਇੱਥੇ ਪੱਕਾ ਨਿਯਤ ਕੀਤਾ ਹੈ ਕਿ ਚੌਥੇ ਸ਼ਨੀਵਾਰ ਨੂੰ ਰਾਤਰੀ ਗੁਰਮਤਿ ਸਮਾਗਮ ਹੋਇਆ ਕਰਨਗੇ ਸ਼ਾਮ ਨੂੰ 7 ਤੋਂ 9 ਵਜੇ। ਸੋ ਇਸ ਲੜੀ ਤਹਿਤ ਹੀ ਜੋ ਕਿ ਹੁਣ ਇਸ ਮਹੀਨੇ ਦੇ ਮੁੱਖ ਸਮਾਗਮ ਰਾਤਰੀ ਦੇ 28 ਸਤੰਬਰ ਦਿਨ ਸ਼ਨੀਵਾਰ ਸ਼ਾਮ 7 ਤੋਂ 9 ਵਜੇ, 28 ਸਤੰਬਰ ਦਿਨ ਸ਼ਨੀਵਾਰ ਸ਼ਾਮ 7 ਤੋਂ 9 ਵਜੇ ਤੱਕ ਮਹਾਨ ਰਾਤ ਦੇ ਗੁਰਮਤਿ ਸਮਾਗਮ ਮਹਾਂਪੁਰਖ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ ਨਿਰਮਲ ਕੁਟੀਆ ਜੋਹਲਾਂ ਵਾਲਿਆਂ ਦੇਖ ਰੇਖ ਸਜਾਏ ਜਾ ਰਹੇ ਹਨ। ਮਹਾਂਪੁਰਖਾਂ ਦੇ ਆਗਿਆ ਅਨੁਸਾਰ ਹੀ ਗੁਰਮਤਿ ਸਮਾਗਮ ਮੁੱਖ ਰੱਖਦਿਆਂ ਹੋਇਆਂ ਧੁਰ ਕੀ ਬਾਣੀ ਆਇ ਇਤਨੀ ਸਗਲੀ ਚਿੰਤ ਮਿਟਾਈ ਜੀ ਦੇ ਜੋ ਕਿ ਸਹਿਜ ਪਾਠ ਆਰੰਭਤਾ ਹੋਈ ਹੈ ਨਾ, ਜੋ ਕਿ ਸਭ ਤੋਂ ਪਹਿਲਾਂ ਸਹਿਜ ਪਾਠ ਦੇ ਭੋਗ ਪਾਏ ਜਾਣਗੇ, ਉਪਰੰਤ ਖੁੱਲ੍ਹੇ ਭੰਡਾਰ ਸਜਾਏ ਜਾਣਗੇ। ਹਜ਼ੂਰੀ ਰਾਗੀ ਜਥੇ ਵੱਲੋਂ ਪੰਥ ਸਿੱਖ ਪ੍ਰਸਿੱਧ ਜਥੇ, ਮਹਾਂਪੁਰਖਾਂ ਦੇ ਹਜ਼ੂਰੀ ਰਾਗੀ ਜਥੇ, ਢਾਡੀ ਜਥੇ ਤੇ ਮਹਾਂਪੁਰਖਾਂ ਵੱਲੋਂ ਵੀ ਗੁਰਮਤਿ ਵਿਚਾਰਾਂ ਦੀ ਸਾਝ ਪਾਣੀ ਜਾਣੀ ਹੈ। ਸੋ ਮੈਂ ਸਮੂਹ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕਿ ਆਪ ਜੀ ਜੋ ਉਸ ਦਿਨ ਦਾ ਸਮਾਗਮ ਹੈ, ਕੋਈ ਦੂਰ ਨੇੜੇ ਬੈਠਾ ਹੈ, ਜੋ ਕਿ YouTube, Facebook channel Avtar Singh Madhopuri ਦੇ ਲੜੀ ਦੇ ਤਹਿਤ ਦੇ ਮਾਧਿਅਮ ਰਾਹੀਂ ਜੇ ਕੋਈ ਦੂਰ ਬੈਠਾ ਹੈ, ਨਹੀਂ ਆ ਸਕਦਾ, ਵੈਸੇ ਤਾਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸੰਗਤ ਪਹੁੰਚ ਕਰਕੇ ਬਾਣੀ ਸਰਵਣ ਕਰਕੇ ਤਨ ਮਨ ਧਨ ਸੇਵਾ ਕਰਕੇ ਆਪਣਾ ਅਮੋਲ ਘੜ ਸਫਲ ਬਣਾਓ, ਗੁਰੂ ਘਰ ਦੀ ਰੌਣਕ ਵਧਾਓ। ਜੇ ਕੋਈ ਦੂਰ ਨੇੜੇ ਬੈਠਾ ਨਹੀਂ ਆ ਸਕਦਾ, ਉਹ ਜੋ ਕਿ ਸਾਡਾ YouTube, Facebook channel Avtar Singh Madhopuri ਦੇ ਮਾਧਿਅਮ ਰਹਿਤ ਜਿੱਥੇ ਕੋਈ ਬੈਠਾ ਹੈ, ਇਸ ਪ੍ਰੋਗਰਾਮ ਨੂੰ ਸਰਵਣ ਕਰੋ ਜੀ। ਬੇਨਤੀ ਹੈ, ਸਭ ਵੱਧ ਤੋਂ ਵੱਧ ਸੰਗਤਾਂ ਪਹੁੰਚੋ। ਉਹ ਟੁੱਟ ਦੇ ਗੁਰੂ ਕੇ ਲੰਗਰ ਟੁੱਟ ਵਰਤਣੇ ਹਨ, ਚਾਹ ਪਾਣੀ ਦੇ ਲੰਗਰ ਤਾਂ ਵਰਤਣੇ ਹਨ। ਸੋ ਇਸ ਬੇਨਤੀ ਨੂੰ ਪ੍ਰਵਾਨ ਕਰਨਾ ਜੀ, ਜੋ ਕਿ ਸਮਾਗਮ 5:30, 6 ਵਜੇ ਸ਼ੁਰੂ ਹੋ ਜਾਂਦੇ ਹਨ, ਜੋ ਕਿ ਸਭ ਤੋਂ ਪਹਿਲਾਂ ਰਹਿਰਾਸ ਦੇ ਜਾਪ, ਉਸ ਉਪਰੰਤ ਸਹਿਜ ਪਾਠ ਸਾਹਿਬ ਦੇ ਭੋਗ ਤੇ ਬਾਅਦ ਵਿੱਚ ਜੋ ਕਿ ਗੁਰਮਤਿ ਸਮਾਗਮ ਆਰੰਭਤਾ ਹੋ ਜਾਂਦੀ ਹੈ। ਤਕਰੀਬਨ 9, 9:30 ਵਜੇ ਤੱਕ ਸਹਿਜ ਸਮਾਪਤੀ ਹੋ ਜਾਂਦੀ ਹੈ। ਇਸ ਬੇਨਤੀ ਨੂੰ ਪੂਰਾ ਕਰਨਾ ਹੈ ਜੀ। ਬੇਨਤੀ ਦੁਬਾਰਾ ਫੇਰ ਬੇਨਤੀ ਹੈ ਕਿ ਮਹਾਂਪੁਰਖ ਆਪਣੇ ਜਥੇ ਸਮੇਤ ਪਹੁੰਚ ਰਹੇ ਹਨ। ਸੋ ਆਪ ਜੀ ਨੇ ਨਿਮਰਤਾ ਕਿ ਵੱਧ ਤੋਂ ਵੱਧ ਸੰਗਤਾਂ ਗੁਰਮਤਿ ਸੰਗ ਪਹੁੰਚੋ ਤੇ ਗੁਰੂ ਘਰ ਦੀ ਰੌਣਕ ਵਧਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਮੁੱਖ ਗ੍ਰੰਥੀ ਜੋ ਇਸ ਡੇਰਾ ਸਾਹਿਬ ਦੇ ਹਨ। ਮੈਂ ਜਾਣਕਾਰੀ ਦਿੱਤੀ ਹੈ, ਧੰਨਵਾਦ ਇਹਨਾਂ ਦਾ। ਆਓ ਡੇਰੇ ਤੇ ਇੱਕ ਵਾਰੀ ਫੇਰ ਤੁਸੀਂ ਦੇਖ ਲਓ, ਸ਼੍ਰੀਮਾਨ ਸੰਤ ਗੋਪਾਲ ਸਿੰਘ ਜੀ, ਮੁੱਖ ਪ੍ਰਬੰਧਕ ਸ਼੍ਰੀਮਾਨ 108 ਸੰਤ ਬਾਬਾ ਅਜੀਤ ਸਿੰਘ ਜੀ, ਮੁਖੀ ਨਿਰਮਲ ਕੁਟੀਆ ਜੌਹਲਾਂ ਵਾਲੇ, ਹੋਤੀ ਮਰਦਾਨ। ਮੈਂ ਕੈਮਰਾਮੈਨ ਨੂੰ ਇੱਕ ਵਾਰੀ ਬੇਨਤੀ ਕਰੂੰਗਾ, ਇੱਕ ਵਾਰੀ ਜੋ ਵੀ ਹੈਗਾ ਚੈਨਲ ਤੋਂ ਦੱਸਿਆ ਜਾਵੇ ਪ੍ਰਬੰਧਕ ਕਮੇਟੀ ਦਾ ਜੋ ਮਹੀਨਾਵਾਰ ਸਮਾਗਮ ਕਰਾ ਰਿਹਾ ਹੈ। ਆਓ ਗੇਟ ਪਹਿਲਾਂ ਬਾਹਰ ਚਾਨਣਾ ਕਰੀਏ। ਜੋ ਕੈਮਰਾਮੈਨ ਨੂੰ ਬੇਨਤੀ ਕਰ ਰਹੇ ਹਾਂ, ਇੱਕ ਵਾਰੀ ਬਾਹਰਲੇ ਪਾਸੇ ਅੰਦਰ ਜੋ ਅੰਦਰ ਦਾ ਦਰਸ਼ ਦਿਖਾਈਏ ਜੀ, ਜਿੱਥੇ ਸਥਾਨਾਂ ਦਾ ਹੈਗਾ। ਇਹ ਮੇਨ ਗੇਟ ਹੈ, ਮੇਨ ਗੇਟ ਮਾੜਾ ਦਿਖਾ ਲਿਆ ਜਾਵੇ ਪਹਿਲਾਂ। ਇਹ ਮੇਨ ਗੇਟ ਹੈ ਜੀ, ਜੋ ਅੰਦਰ ਦਾ ਜੋ ਹੈ ਤੁਸੀਂ ਦੇਖ ਰਹੇ ਹੈ, ਜੋ ਮੇਨ ਗੇਟ ਜੋ ਹੈ, ਇਹ ਡੇਰਾ ਹੈ, ਡੇਰਾ ਜਿੱਥੇ ਮਹੀਨਾਵਾਰ ਸਮਾਗਮ ਚੱਲਣਾ ਹੈ। ਜੀ ਆਇਆਂ ਨੂੰ। ਜੋ ਡੇਰੇ ਦੇ ਜੋ ਹੈ ਪਹਿਲਾ ਨੰਬਰ ਜੋ ਹੈਗਾ ਲਿਖਿਆ ਇਹਨੇ ਡੇਰੇ ਦੇ ਵਿੱਚ ਆਉਣ ਦੇ ਵਿੱਚ ਜੀ ਆਇਆਂ ਤੇ ਗੁਰਦੀਪ ਸਿੰਘ ਦਾ ਜੋ ਮੋਬਾਈਲ ਨੰਬਰ ਲਿਖਿਆ ਹੈ 9463613281, ਜੋ ਮੁੱਖ ਗ੍ਰੰਥੀ ਹਨ ਡੇਰੇ ਦੇ, ਜੋ ਬੜਾ ਸੁੰਦਰ ਫੁਲਵਾੜੀ ਨਾਲ ਸੁੰਦਰ ਹੈ ਡੇਰੇ ਵਿੱਚ। ਤਨ ਤੇ ਮਨ ਦੇ ਨਾਲ ਮੁੱਖ ਗ੍ਰੰਥੀ ਸੇਵਾਦਾਰ ਤਨ ਤੇ ਮਨ ਸੇਵਾ ਦੇ ਪ੍ਰਬੰਧਕ ਜਿਨ੍ਹਾਂ ਦੇ ਸੰਗਤਾਂ ਸੇਵਾ ਕਰਦੇ ਆ ਰਹੇ ਹਨ। ਜੋ ਡੇਰਾ ਹੈ, ਜੋ ਗੁਰਦੁਆਰਾ ਸਾਹਿਬ ਦੇ ਗੁੰਬਦ ਬਾਹਰ ਨਿਸ਼ਾਨ ਸਾਹਿਬ, ਜੋ ਨਿਸ਼ਾਨ ਸਾਹਿਬ ਦੇਖੋ, ਗੁਰ ਮਰਿਆਦਾ ਮੁਤਾਬਕ ਨਿਸ਼ਾਨ ਸਾਹਿਬ ਜਿੱਥੇ 28 ਤਰੀਕ ਸਮਾਗਮ ਹੋਣਾ ਹੈ। ਡੇਰਾ ਦਰਸ਼ਕ ਦੇਖ ਰਹੇ ਤੁਸੀਂ ਜੀ YouTube channel ਰਾਹੀਂ, Avtar Singh Madopuri ਮੰਦਿਰ ਰਾਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।